ਤੁਸੀਂ ਤੇ ਧੂਫਾਂ ਦੀ ਡੱਬੀ ਵੀ ਨਕਲੀ ਲਿਆਉਣੇ, ਆਖੋ ਸਤਨਾਮ। ਮਾਫੀ ਦਿਓ, ਜਿਹੜਾ ਆਪ ਪਰਫਿਊਮ ਪਾਉਣਾ ਉਹ 1.25 ਲੱਖ ਦਾ, ਤੇ ਜਿਹੜਾ ਲਿਆਉਣਗੇ ਨਾ ਸੁਖਮਨੀ ਸਾਹਿਬ ਦੇ ਭੋਗ ਤੇ 20 ਰੁਪਈਆਂ ਦੀ ਸੀਸੀ, ਹਨਾ? ਇਦਾਂ ਹੀ ਹੈ ਨਾ। ਪਿਆਰ ਵੇਖਿਓ ਹੁਣ ਜਿੰਨਾ ਕੀਤਾ। ਮੁਸਲਮਾਨ ਇੱਕ ਚੌਂਕੜਾ ਮਾਰ ਕੇ ਬਹਿ ਗਿਆ, ਜਿੰਨਾ ਇਸ਼ਕ ਕੀਤਾ। 9 ਕੁਇੰਟਲ 14 ਸੇਰ ਚੰਦਨ, ਇਹ ਛੋਟੀਆਂ ਚੀਜ਼ਾਂ ਨਹੀਂ। ਬਹੁਤੇ ਆਨੰਦ ਕਾਰਜ ਤੇ ਆ ਕੇ ਕਹਿੰਦੇ ਬਾਬਾ ਜੀ ਰੁਮਾਲਾ ਦਿਓ, ਚੇਤਾ ਭੁੱਲ ਗਿਆ। ਆਖੋ ਸਤਨਾਮ। ਕਾਹਤੋਂ ਭੁੱਲ ਗਿਆ? ਇੱਥੋਂ ਸਿੱਧ ਹੁੰਦਾ ਹੈ ਕਿ ਤੁਹਾਡਾ ਪਿਆਰ ਘਟਣਾ ਸ਼ੁਰੂ ਹੋ ਗਿਆ। ਕੀਰਤਨ ਵਾਲਿਆਂ ਦਾ ਵੀ ਚੇਤਾ ਭੁੱਲ ਗਿਆ, ਉਧਰੋਂ ਲਾਵਾਂ ਹੋਣੀਆਂ, ਬਾਬਾ ਜੀ ਜਥੇ ਨੂੰ ਤੇ ਆਖਿਆ ਹੀ ਨਹੀਂ। ਤੇ ਮੈਂ ਕਿਹਾ ਹੁਣ ਕੀ ਕਰੀਏ? ਫਿਰ ਕਹਿੰਦੇ ਤੁਸੀਂ ਸਾਰ ਦਿਓ, ਆਖੋ ਸਤਨਾਮ। ਇਹ ਗਲਤੀਆਂ ਦੱਸਦੀਆਂ ਕਿ ਤੁਹਾਡਾ ਤੁਹਾਡੇ ਮੁਰਸ਼ਿਦ ਤੋਂ ਫਿੱਕ ਪੈ ਰਿਹਾ ਜੀ। ਤੁਸੀਂ ਆਪਣੇ ਲੀੜੇ ਬਣਾ ਲਏ, ਲੱਖਾਂ ਦੀ ਵਰੀ ਰੁਮਾਲਾ ਭੁੱਲ ਗਏ। ਆਪ ਇਤਰ ਦੁਬਈ ਚੋਂ ਮੰਗਾਏ ਤੇ ਸਤਿਗੁਰੂ ਨੂੰ ਅਗਰਬੱਤੀ ਵੀ ਭੁੱਲ ਗਏ। ਇਹ ਛੋਟੀ ਚੀਜ਼ ਨਹੀਂ, ਯਾਦ ਰੱਖਿਓ। ਉਹਦਾ ਇਸ਼ਕ, ਉਸ ਬੰਦੇ ਨੇ 9 ਕੁਇੰਟਲ 14 ਸੇਰ ਚੰਦਨ ਖਰੀਦਿਆ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਪਲਾਟ ਲੈ ਕੇ, ਇੱਕ ਘਰ ਲੈ ਕੇ ਉਹਦੇ ਚ ਆਸਣ ਕੀਤਾ। ਕਾਰੀਗਰ ਬੰਦਾ ਸੀ। 7 ਸਾਲ ਦੇ ਕਰੀਬ ਉਹਨੂੰ ਸਮਾਂ ਲੱਗਾ। ਕਿੰਨਾ ਜੀ? 7 ਸਾਲ। ਤੇ 7 ਮਿੰਟ ਨਹੀਂ ਮਹਾਰਾਜ ਦੇ ਕੋਲ ਬਹਿੰਦਾ ਕੋਈ, ਆਖੋ ਸਤਨਾਮ।